ਹਰੇਕ ਸਿੱਖ ਦੇ ਜੀਵਨ ਵਿੱਚ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਦਾ ਬਹੁਤ ਵੱਡਾ ਮਹੱਤਵ ਆ। ਉਹਨਾਂ ਦੇ ਵਿੱਚੋਂ ਇੱਕ ਤਖਤ ਸਾਹਿਬਾਨ ਨੇ ਸ਼੍ਰੀ ਹਜੂਰ ਸਾਹਿਬ। ਉਸ ਸਥਾਨ ਦੀ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਅਨੁਸਾਰ ਧਮਤਾਨ ਸਾਹਿਬ ਦਰਸ਼ਨੀ ਡਿਉਢੀ ਨੇ, ਜਿਸ ਸਥਾਨ ਦੇ ਦਰਸ਼ਨ ਆਪਾਂ ਇਸ ਵੀਡੀਓ ਦੇ ਵਿੱਚ ਕਰ ਰਹੇ ਹਾਂ। ਮਤਲਬ ਹਜੂਰ ਸਾਹਿਬ ਜਾਣ ਤੋਂ ਪਹਿਲਾਂ ਇਸ ਸਥਾਨ ਤੇ ਨਮਸਕਾਰ ਕਰਨਾ ਬਹੁਤ ਜ਼ਰੂਰੀ ਹੈ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਪਤ ਦੀਜੈ।
ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਸ਼੍ਰੀ ਧਮਤਾਨ ਸਾਹਿਬ ਤੋਂ। ਮੇਰੇ ਪਿੱਛੇ ਸੁੰਦਰ ਦਰਸ਼ਨੀ ਡਿਉਢੀ ਤੁਸੀਂ ਦੇਖ ਰਹੇ ਹੋ। ਇਹ ਉਹ ਪੁਰਾਤਨ ਦਰਸ਼ਨੀ ਡਿਉਢੀ ਆ, ਜਿਸ ਦਰਸ਼ਨੀ ਡਿਉਢੀ ਦੇ ਵਿੱਚ ਦੀ ਹੋ ਕੇ ਹੀ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਜਿਹੜੀ ਉਹ ਸਫਲ ਹੁੰਦੀ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੀਂ ਪਾਤਸ਼ਾਹੀ ਜੀ, ਸਿੱਖਾਂ ਦੇ ਨੌਵੇਂ ਗੁਰੂ, ਉਹਨਾਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਦੋ ਵਾਰ ਗੁਰੂ ਸਾਹਿਬ ਇਸ ਧਰਤੀ ਤੇ ਆਉਂਦੇ ਨੇ। ਇਸ ਵੀਡੀਓ ਦੇ ਵਿੱਚ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਪੂਰੇ ਇਤਿਹਾਸ ਤੇ ਗੁਰਦੁਆਰਾ ਸਾਹਿਬ ਬਾਰੇ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ। ਅੱਗੇ ਚੱਲਦੇ ਹਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਸਾਹਮਣੇ ਵਾਲੇ ਪਾਸੇ ਹੀ ਤੁਹਾਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ ਉਸ ਪਵਿੱਤਰ ਤੇ ਪੁਰਾਤਨ ਦਰਸ਼ਨੀ ਡਿਉਢੀ ਦੇ, ਜਿਸ ਦੇ ਵਿੱਚ ਦੀ ਹੋ ਕੇ ਹੀ ਸ਼ੁਰੂ ਹੁੰਦੀ ਆ ਯਾਤਰਾ ਸ਼੍ਰੀ ਹਜੂਰ ਸਾਹਿਬ ਦੀ। ਤੇ ਇਹ ਸਾਹਮਣੇ ਵਾਲੇ ਪਾਸੇ ਹੀ ਹੁਣ ਨਵੀਨੀਕਰਨ ਵੀ ਹੋ ਗਿਆ ਗੁਰਦੁਆਰਾ ਸਾਹਿਬ ਦੀ, ਨਵੀਂ ਡਿਉਢੀ ਵੀ ਆ ਉਧਰ ਵਾਲੀ ਸਾਈਡ, ਇਹ ਪੁਰਾਣੀ ਦਰਸ਼ਨੀ ਡਿਉਢੀ ਆ। ਆਓ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਜੀ ਦੇ ਜੇ ਆਪਾਂ ਇਸ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਨੌਵੀਂ ਪਾਤਸ਼ਾਹੀ ਜੀ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਦੋ ਵਾਰ ਆਉਂਦੇ ਨੇ। ਪਹਿਲੀ ਵਾਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਨਗਰ ਚ ਆਉਂਦੇ ਨੇ ਤਾਂ ਉਹ ਇੱਥੇ ਲਗਭਗ 3 ਮਹੀਨੇ ਦਾ ਸਮਾਂ ਰੁਕਦੇ ਨੇ। ਉਸ ਸਮੇਂ ਉਹਨਾਂ ਨਾਲ ਬੀਬੀ ਨਾਨਕੀ ਜੀ, ਮਾਤਾ ਗੁਜਰੀ ਜੀ ਤੇ ਹੋਰ ਬੜੇ ਸਾਰੇ ਸਿੱਖ ਸੀਗੇ ਜਿਹੜੇ ਇਸ ਜਗ੍ਹਾ ਤੇ ਆ ਕੇ ਰੁਕਦੇ ਨੇ। ਗੁਰੂ ਸਾਹਿਬ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਬਹੁਤ ਸਾਰੇ ਭਗਤ ਸ਼ਰਧਾਲੂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਨਿੱਤ ਆਉਂਦੇ ਨੇ। ਬਹੁਤ ਸਾਰੀ ਮਾਇਆ ਗੁਰੂ ਸਾਹਿਬ ਨੂੰ ਭੇਟ ਕਰਦੇ ਨੇ, ਬੜੇ ਸਾਰੇ ਤੋਹਫੇ ਗੁਰੂ ਸਾਹਿਬ ਨੂੰ ਦਿੰਦੇ ਨੇ। ਇਸੇ ਹੀ ਨਗਰ ਤੋਂ ਇੱਕ ਗੁਰੂ ਸਾਹਿਬ ਦੇ ਭਗਤ ਸੀਗੇ ਦਗੋਂ। ਗੁਰੂ ਸਾਹਿਬ ਜਦੋਂ ਇਸ ਨਗਰ ਚੋਂ ਜਾਂਦੇ ਨੇ ਤਾਂ ਉਹ ਦਗੋਂ ਨੂੰ ਉਹ ਮਾਇਆ ਦੇ ਕੇ ਇੱਥੇ ਖੂਹ ਲਾਉਣ ਲਈ ਤੇ ਧਰਮਸ਼ਾਲਾ ਜਾਂ ਗੁਰਦੁਆਰਾ ਸਾਹਿਬ ਬਣਾਉਣ ਲਈ ਆਖ ਕੇ ਜਾਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਇਹ ਮਾਇਆ ਗਲਤ ਪਾਸੇ ਖਰਚ ਨਹੀਂ ਕਰਨੀ। ਦਗੋਂ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਇਸ ਦੇ ਬਿਲਕੁਲ ਉਲਟ ਕਰਦਾ।
ਜਦੋਂ ਉਹ ਆਪਣੇ ਖੇਤਾਂ ਦੇ ਵਿੱਚ ਖੂਹ ਵੀ ਲਵਾਉਂਦਾ, ਤਮਾਕੂ ਦੀ ਖੇਤੀ ਵੀ ਕਰਦਾ, ਗੁਰੂ ਸਾਹਿਬ ਦੇ ਹੁਕਮਾਂ ਦੇ ਬਿਲਕੁਲ ਹੀ ਉਲਟ ਚੱਲਦਾ। ਪਰ ਗੁਰੂ ਸਾਹਿਬ ਬਖਸ਼ਣਹਾਰ। ਥੋੜਾ ਸਮਾਂ ਬਾਅਦ ਜਦੋਂ ਗੁਰੂ ਸਾਹਿਬ ਨੂੰ ਮਿਲਦਾ ਤਾਂ ਗੁਰੂ ਸਾਹਿਬ ਨੂੰ ਆਪਣੀ ਸਾਰੀ ਭੁੱਲ ਦੱਸਦਾ, ਭੁੱਲ ਬਖਸ਼ਾਉਂਦਾ। ਗੁਰੂ ਸਾਹਿਬ ਉਸ ਨੂੰ ਫਿਰ ਬਚਨ ਕਰਦੇ ਨੇ ਕਿ ਅੱਗੇ ਤੋਂ ਧਿਆਨ ਰੱਖਣ। ਪਰ ਜਦੋਂ ਉਹ ਵਾਪਸ ਆਪਣੇ ਖੇਤਾਂ 'ਚ, ਆਪਣੇ ਪਿੰਡ ਆਉਂਦੇ ਨੇ, ਤਾਂ ਉਹੀ ਸਾਰਾ ਕੁਝ ਦੁਬਾਰਾ ਕਰਦਾ ਦਗੋਂ। ਇਹ ਇੱਕ ਇਤਿਹਾਸ ਗੁਰੂ ਸਾਹਿਬ ਦੇ ਆਉਣ ਦਾ ਇੱਥੇ ਜੁੜਦਾ। ਇਹ ਸਾਹਮਣੇ ਵਾਲੇ ਪਾਸੇ ਹੀ ਸੁੰਦਰ ਦਰਬਾਰ ਸਾਹਿਬ ਨੇ ਸ਼੍ਰੀ ਧਮਤਾਨ ਸਾਹਿਬ ਜੀ ਦੇ। ਪਹਿਲਾਂ ਆਪਾਂ ਦੇਖਿਆ ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਸਮੇਂ ਜੋੜਾ ਘਰ ਤੇ ਹੋਰ ਇਮਾਰਤਾਂ ਬਣੀਆਂ ਹੋਈਆਂ ਨੇ।
ਕੇ ਹਮਾਰੀ ਕਰੋ ਸੰਤ ਮੀਤ ਹੋ ਸਾਵਧਾਨ ਇਕਾਗਰ ਚੀਤ। ਸੁਖਮਣੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੈ ਸੋ ਨਿਦਾਨ।
ਇਹ ਸੁੰਦਰ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸੁੰਦਰ ਪਾਲਕੀ ਦੇ ਵਿੱਚ ਸਵਾਇਮਾਨ ਨੇ। ਹਰ ਸਮੇਂ ਗੁਰਬਾਣੀ ਕਥਾ ਕੀਰਤਨ ਦਾ ਪ੍ਰਵਾਹ ਚੱਲਦਾ, ਜਿਵੇਂ ਤੁਸੀਂ ਪਹਿਲਾਂ ਸ਼ਰਵਣ ਕੀਤਾ। ਇੱਥੇ ਸਾਰੀ ਗੁਰਮਤਿ ਦੇ ਜਿਹੜੇ ਦਿਹਾੜੇ ਨੇ, ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਬਾਕੀ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ, ਬਹੁਤ ਉਤਸ਼ਾਹ ਤੇ ਧੂਮ-ਧਾਮ ਨਾਲ ਮਨਾਏ ਜਾਂਦੇ ਨੇ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਅੱਗੇ ਇਸੇ ਹੀ ਦਰਬਾਰ ਸਾਹਿਬ ਦੇ ਵਿੱਚ ਕੁਝ ਪੁਰਾਤਨ ਸ਼ਸਤਰ, ਹੱਥ ਲਿਖਤ ਪੁਰਾਤਨ ਗ੍ਰੰਥ ਸਾਹਿਬ ਇੱਥੇ ਰੱਖੇ ਹੋਏ ਨੇ, ਕਿਉਂਕਿ ਕਾਫੀ ਸਮਾਂ ਇੱਥੇ ਕਾਫੀ ਵਿਦਵਾਨ ਲੋਕ ਨੇ ਜਿਹੜੇ ਉਹ ਆਉਂਦੇ ਜਾਂਦੇ ਰਹੇ ਨੇ, ਜਿਨ੍ਹਾਂ ਨੇ ਸਿੱਖ ਧਰਮ ਨਾ ਕਿ ਹੋਰ ਕਈ ਧਰਮਾਂ ਦੇ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਦਿੱਤਾ। ਉਹਨਾਂ ਨੇ ਜੋ ਗ੍ਰੰਥ ਲਿਖੇ ਨੇ ਇੱਥੇ ਸਵੈਮਾਨ ਨੇ, ਦਰਬਾਰ ਸਾਹਿਬ ਦੇ ਵਿੱਚ ਬਹੁਤ ਸੰਭਾਲ ਕੇ ਰੱਖੇ ਹੋਏ ਨੇ। ਇਹ ਜਿਹੜਾ ਸਾਹਮਣੇ ਵਾਲੇ ਪਾਸੇ ਤੁਸੀਂ ਸੁੰਦਰ ਦੇਖ ਰਹੇ ਹੋ ਸਜਾਵਟ ਹੋਈ ਤੇ ਇਹ ਕਿਰਪਾਨ ਸਾਹਿਬ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼੍ਰੀ ਸਾਹਿਬ ਆ, ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਵੱਲ ਆਉਣ ਸਮੇਂ ਦਿੱਤੀ ਸੀ। ਬਹੁਤ ਵਧੀਆ ਢੰਗ ਨਾਲ ਸਜਾ ਕੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨਾਂ ਲਈ ਰੱਖੀ ਹੋਈ ਆ। ਇਹ ਬਾਕੀ ਪੁਰਾਤਨ ਸ਼ਸਤਰ ਨੇ, ਢਾਲਾਂ ਨੇ ਤੇ ਕਟਾਰ ਆ। ਇਹ ਪੁਰਾਤਨ ਸ਼ਸਤਰ ਵੀ ਦਰਬਾਰ ਸਾਹਿਬ ਦੇ ਵਿੱਚ ਬਹੁਤ ਸੋਹਣੇ ਢੰਗ ਨਾਲ ਰੱਖੇ ਹੋਏ ਨੇ। ਬਿਲਕੁਲ ਹੀ ਜਦੋਂ ਆਪਾਂ ਇਹਨਾਂ ਸ਼ਸਤਰਾਂ ਨੂੰ ਦੇਖਦੇ ਹਾਂ ਤਾਂ ਇਹਨਾਂ ਦੇ ਬਿਲਕੁਲ ਹੀ ਨਾਲ ਉਹ ਪੁਰਾਤਨ ਗ੍ਰੰਥ ਸਾਹਿਬਾਨ ਵੀ ਰੱਖੇ ਹੋਏ ਨੇ, ਜਿਨ੍ਹਾਂ ਗ੍ਰੰਥ ਸਾਹਿਬਾਨਾਂ ਦੀ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਸੀ, ਜਿਨ੍ਹਾਂ ਨੂੰ ਅਲੱਗ-ਅਲੱਗ ਸਮੇਂ ਤੇ ਇੱਥੇ ਵਿਦਵਾਨਾਂ ਨੇ ਲਿਖਿਆ। ਇਹ ਸਾਹਮਣੇ ਵਾਲੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਥੇ ਪ੍ਰਕਾਸ਼ ਨੇ, ਉਹਨਾਂ ਦੇ ਬਿਲਕੁਲ ਪਿਛਲੇ ਪਾਸੇ ਰੱਖੇ ਹੋਏ ਨੇ।
ਇਹ ਸੁੰਦਰ ਦਰਬਾਰ ਸਾਹਿਬ ਦੇ ਅੰਦਰੋਂ ਮਨਮੋਹਕ ਨਜ਼ਾਰਾ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਇਸ ਦੇ ਬਿਲਕੁਲ ਹੀ ਨਾਲ ਕੁਝ ਹੋਰ ਪੁਰਾਤਨ ਸ਼ਸਤਰ ਸਿੰਘਾਂ ਦੇ ਜੋ ਇੱਥੇ ਰੱਖੇ ਹੋਏ ਨੇ ਤੇ ਇਹਨਾਂ ਸ਼ਸਤਰਾਂ ਦੇ ਵਿੱਚ ਕਿਰਪਾਨਾਂ, ਬੰਦੂਕਾਂ ਤੇ ਪੁਰਾਣਾ ਇੱਕ ਖੰਜਰ ਆ ਜਿਹੜਾ ਉਹ ਸ਼ਾਮਿਲ ਨੇ। ਦਰਬਾਰ ਸਾਹਿਬ ਦੇ ਵਿੱਚ ਬਹੁਤ ਸੋਹਣੇ ਢੰਗ ਨਾਲ ਇੱਥੇ ਸਜਾ ਕੇ ਰੱਖੇ ਹੋਏ ਨੇ। ਬਾਕੀ ਇਤਿਹਾਸ ਦੀ ਆਪਾਂ ਗੱਲ ਕਰ ਰਹੇ ਸੀ, ਜਦੋਂ ਦੂਸਰੀ ਵਾਰ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਉਂਦੇ ਨੇ ਤਾਂ ਉਸ ਸਮੇਂ ਉਹਨਾਂ ਨਾਲ ਦੁਬਾਰਾ ਕਾਫੀ ਸਿੱਖ ਸੰਗਤ ਆ ਜਿਹੜੀ ਉਹ ਜੁੜਦੀ ਆ, ਇੱਥੇ ਗੁਰਮਤਿ ਦਾ ਪ੍ਰਚਾਰ ਹੁੰਦਾ। ਉਸ ਤੋਂ ਬਾਅਦ ਉਹਨਾਂ ਦੇ ਨਾਲ ਭਾਈ ਨੰਦ ਲਾਲ ਜੀ ਦੇ ਖਾਨਦਾਨ ਵਿੱਚੋਂ ਭਾਈ ਰਾਮਦੇਵ ਜੀ ਇੱਥੇ ਨੇ, ਪੱਕੀ ਸੇਵਾ ਕਰਦੇ ਨੇ, ਗੁਰੂ ਸਾਹਿਬ ਦੇ ਸ਼ਰਧਾਲੂ ਹੁੰਦੇ ਨੇ। ਭਾਈ ਰਾਮਦੇਵ ਜੀ ਗੁਰੂ ਘਰ ਦੇ ਵਿੱਚ ਜਲ ਛਿੜਕਣ ਦੀ ਸੇਵਾ ਕਰਿਆ ਕਰਦੇ ਸੀ। ਉਹ ਇੰਨੇ ਨਿਮਰ ਤੇ ਇੰਨੀ ਸੇਵਾ ਦੇ ਪੁੰਜ ਸੀਗੇ, ਇੰਨੇ ਚੰਗੇ ਢੰਗ ਨਾਲ ਪਾਣੀ ਦਾ ਛਿੜਕਾਓ ਕਰਦੇ ਸੀ ਕਿ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਮੀਂਹ ਪੈ ਗਿਆ ਹੋਵੇ। ਗੁਰੂ ਸਾਹਿਬ ਨੇ ਉਹਨਾਂ ਦੀ ਅਥਾਹ ਸੇਵਾ ਦੇਖੀ ਤੇ ਉਹਨਾਂ ਨੂੰ ਭਾਈ ਮੀਹਾਂ ਜੀ ਦਾ ਨਾਮ ਉਹਨਾਂ ਨੇ ਦਿੱਤਾ। ਭਾਈ ਮੀਹਾਂ ਜੀ, ਉਹਨਾਂ ਨੂੰ ਨਾਮ ਬਖਸ਼ਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਉਹਨਾਂ ਦੇ ਨਾਮ ਤੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪੱਕੇ ਤੌਰ ਤੇ ਛਬੀਲ ਆ ਜਿਹੜੀ ਉਹ ਦਰਬਾਰ ਸਾਹਿਬ ਦੇ ਬਿਲਕੁਲ ਹੀ ਨਾਲੋਂ ਨਾਲ ਲੱਗੀ ਹੋਈ ਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਆਉਂਦੀਆਂ ਜਾਂਦੀਆਂ ਸੰਗਤਾਂ ਲਈ ਜਲ ਛਕਾਇਆ ਜਾਂਦਾ ਇਸ ਜਗ੍ਹਾ ਤੇ, ਪੱਕਾ ਹੀ ਪ੍ਰਬੰਧ ਆ, ਹਰ ਸਮੇਂ ਇੱਥੇ ਛਕਣ ਲਈ ਜਲ ਮਿਲਦਾ। ਭਾਈ ਮੀਹਾਂ ਜੀ ਦੇ ਨਾਮ ਤੇ ਇਹ ਜਿਹੜੀ ਛਬੀਲ ਆ ਉਹ ਬਣਾਈ ਹੋਈ ਆ। ਗੁਰੂ ਸਾਹਿਬ ਭਾਈ ਮੀਹਾਂ ਜੀ ਨੂੰ ਮੀਹਾਂ ਜੀ ਦੀ ਉਪਾਧੀ ਦੇਣ ਤੋਂ ਬਾਅਦ ਉਹਨਾਂ ਨੂੰ ਇੱਕ ਦੱਖਣੀ ਬੈਲ, ਨਗਾਰਾ ਤੇ ਝੰਡਾ ਬਖਸ਼ਿਸ਼ ਕਰਦੇ ਨੇ ਤੇ ਉਹਨਾਂ ਨੂੰ ਆਖਦੇ ਨੇ ਕਿ ਉਹ ਬਾਕੀ ਇਲਾਕਿਆਂ ਦੇ ਵਿੱਚ ਜਾ ਕੇ ਵੀ ਸਿੱਖੀ ਦਾ ਪ੍ਰਚਾਰ ਕਰਨ। ਅਜਿਹੀ ਸੇਵਾ ਦੇ ਪੁੰਜ ਸੀਗੇ ਭਾਈ ਮੀਹਾਂ ਜੀ ਤੇ ਗੁਰੂ ਸਾਹਿਬ ਜੋ ਆਪਣੇ ਸ਼ਰਧਾਲੂਆਂ ਨੂੰ ਭੇਟਾਵਾਂ ਤੇ ਅਸ਼ੀਰਵਾਦ ਦੇ ਕੇ ਨਿਵਾਜਦੇ ਸੀ। ਅੱਜ ਵੀ ਸੰਗਤਾਂ ਸਾਰੇ ਦੇਸ਼ ਚੋਂ, ਸਾਰੇ ਵਿਸ਼ਵ ਭਰ ਚੋਂ ਇੱਥੇ ਆਉਂਦੀਆਂ ਨੇ, ਨਮਸਕਾਰ ਕਰਦੀਆਂ ਨੇ, ਅਰਦਾਸ ਬੇਨਤੀ ਜੋਦੜੀਆਂ ਕਰਦੀਆਂ ਨੇ ਤੇ ਗੁਰੂ ਸਾਹਿਬ ਤੋਂ ਅਸੀਸਾਂ ਪ੍ਰਾਪਤ ਕਰਦੀਆਂ ਨੇ। ਉਸ ਤੋਂ ਬਾਅਦ ਭਾਈ ਮੀਹਾਂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸਿੱਖੀ ਪ੍ਰਚਾਰ ਕਰਦੇ ਹੋਏ ਮਿਲਦੇ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਉਹਨਾਂ ਦੀ ਸੇਵਾ ਤੋਂ ਖੁਸ਼ ਹੁੰਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਭਾਈ ਮੀਹਾਂ ਜੀ ਨੇ, ਤਾਂ ਉਹਨਾਂ ਨੂੰ ਭਾਈ ਮੀਆਂ ਸਾਹਿਬ, ਭਾਈ ਮੀਹਾਂ ਸਾਹਿਬ ਜੀ ਦੀ ਉਪਾਧੀ ਦਿੰਦੇ ਨੇ, ਨਾਮ ਬਖਸ਼ਿਸ਼ ਕਰਦੇ ਨੇ। ਅਜਿਹਾ ਇਤਿਹਾਸ ਆ ਇਸ ਛਬੀਲ ਭਾਈ ਮੀਹਾਂ ਜੀ ਦਾ।
ਗੁਰਦੁਆਰਾ ਸਾਹਿਬ ਦੇ ਹੁਣ ਆਪਾਂ ਬਿਲਕੁਲ ਪਿੱਛੇ ਵਾਲੇ ਪਾਸੇ ਆ ਦਰਬਾਰ ਸਾਹਿਬ ਦੇ, ਤੇ ਇਸ ਪਾਸੇ ਹੀ ਪਵਿੱਤਰ ਸਰੋਵਰ ਆ ਜਿਹੜਾ ਉਹ ਇਸ ਜਗ੍ਹਾ ਤੇ ਬਣਿਆ ਹੋਇਆ। ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿਚਕਾਰ ਉਸੇ ਸਰੋਵਰ ਦੇ ਦਰਸ਼ਨ ਕਰ ਰਹੇ ਹੋ। ਆਉਂਦੀਆਂ ਜਾਂਦੀਆਂ ਸੰਗਤਾਂ ਇੱਥੇ ਅਥਾਹ ਸ਼ਰਧਾ ਨਾਲ ਇਸ਼ਨਾਨ ਕਰਦੀਆਂ ਨੇ ਤੇ ਇੱਥੋਂ ਦੀ ਇੱਕ ਮਾਨਤਾ ਵੀ ਆ, ਇੱਥੇ ਇਸ਼ਨਾਨ ਕਰਨ ਨਾਲ ਤਨ ਦੇ ਜੋ ਰੋਗ ਨੇ ਉਹ ਦੂਰ ਹੁੰਦੇ ਨੇ, ਹਰ ਪ੍ਰਕਾਰ ਦੇ ਚਮੜੀ ਦੇ ਰੋਗ ਤੇ ਹੋਰ ਜੋ ਬਿਮਾਰੀਆਂ ਨੇ ਉਹ ਘੱਟ ਹੁੰਦੀਆਂ ਨੇ। ਇਸ ਕਰਕੇ ਆਉਂਦੀਆਂ ਜਾਂਦੀਆਂ ਸੰਗਤਾਂ ਇਸ ਸਥਾਨ ਤੇ ਇਸ਼ਨਾਨ ਜ਼ਰੂਰ ਕਰਦੀਆਂ ਨੇ। ਗੁਰਦੁਆਰਾ ਸਾਹਿਬ ਦੀ ਸਾਰੀ ਇਮਾਰਤ ਬਹੁਤ ਸੁੰਦਰ ਬਣੀ ਹੋਈ ਆ। ਦਰਬਾਰ ਸਾਹਿਬ ਦੇ ਬਿਲਕੁਲ ਹੀ ਸਾਹਮਣੇ ਵਾਲੇ ਪਾਸੇ ਇੱਕ ਲਿਟਰੇਚਰ ਹਾਊਸ ਆ ਤੇ ਇਹ ਜੋ ਸੁੰਦਰ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਤੁਸੀਂ ਬਣੇ ਹੋਏ ਦੇਖ ਰਹੇ ਹੋ, ਪਟਿਆਲੇ ਦੇ ਮਹਾਰਾਜਾ ਕਰਮ ਸਿੰਘ ਜੀ ਨੇ ਇਸ ਸਥਾਨ ਦੀ ਸੇਵਾ ਕਰਵਾਈ। ਉਹਨਾਂ ਨੇ ਆਪਣੇ ਕੋਲੋਂ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਆ ਜਿਹੜਾ ਉਹ ਬਹੁਤ ਵਧੀਆ ਢੰਗ ਨਾਲ ਕਰਾਇਆ। ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਬਾਰੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਉਹ ਜਾਣਕਾਰੀ ਇਹਨਾਂ ਬੋਰਡਾਂ ਦੇ ਉੱਤੇ ਬਹੁਤ ਹੀ ਸੋਹਣੇ ਢੰਗ ਨਾਲ ਲਿਖੀ ਹੋਈ ਆ। ਕੋਈ ਸ਼ਬਦ ਜੇ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਆਂ। ਬਾਕੀ ਅੱਗੇ ਆਪਾਂ ਸਿੰਘ ਸਾਹਿਬਾਨਾਂ ਜੀ ਨੂੰ ਵੀ ਮਿਲਾਂਗੇ, ਉਹਨਾਂ ਦੇ ਵੀ ਵਿਚਾਰ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਵਾਂਗੇ। ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਸੀਂ ਇੱਥੇ ਰੋਕ ਕੇ ਵਿਸਥਾਰ ਚ ਪੜ੍ਹ ਵੀ ਸਕਦੇ ਹੋ। ਆਪਾਂ ਇਸ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ। ਇਮਾਰਤ ਗੁਰਦੁਆਰਾ ਸਾਹਿਬ ਦੀ ਬਹੁਤ ਸੁੰਦਰ ਬਣੀ ਹੋਈ ਆ। ਪਟਿਆਲੇ ਦੇ ਮਹਾਰਾਜਾ ਕਰਮ ਸਿੰਘ ਸੀਗੇ, ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਬਣਾਉਣ ਲਈ, ਉਸਾਰੀ ਲਈ ਬਹੁਤ ਵੱਡਾ ਜਿਹੜਾ ਯੋਗਦਾਨ ਆ ਉਹ ਦਿੱਤਾ ਸੀ, ਇਸ ਗੁਰੂ ਘਰ ਦੀ ਸੇਵਾ ਕਰਵਾਈ ਸੀ। ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ, ਜ਼ਿਲ੍ਹਾ ਜੀਂਦ, ਤਹਿਸੀਲ ਨਰਵਾਣਾ, ਹਰਿਆਣਾ ਦੇ ਦਰਸ਼ਨ ਦੀਦਾਰੇ ਹੋ ਰਹੇ ਨੇ। ਵੀਡੀਓ ਦੇ ਪਿਛਲੇ ਭਾਗ 'ਚ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਆ, ਸੁੰਦਰ ਦਰਬਾਰ ਸਾਹਿਬ ਤੇ ਛਬੀਲ। ਬਾਕੀ ਆਪਾਂ ਛਬੀਲ ਦਾ ਵੀ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ। ਅੱਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸੰਖੇਪ 'ਚ ਜਾਣਕਾਰੀ ਆ ਜਿਹੜੀ, ਉਹ ਆਪਣੇ ਨਾਲ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਨੇ ਆਪਣੇ ਨਾਲ ਸਾਂਝੀ ਕਰਨਗੇ। ਅੱਗੇ ਦੋ ਸ਼ਬਦ ਗਿਆਨੀ ਜੀ ਨਾਲ ਆਪਾਂ ਸਾਂਝ ਪਾਉਂਦੇ ਆ ਤੇ ਤੁਹਾਨੂੰ ਵੀ ਜਿਹੜੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸੰਪੂਰਨ ਜਾਣਕਾਰੀ ਆ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਿੰਦਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਧਮਤਾਨ ਸਾਹਿਬ। ਇਸ ਪਾਵਨ ਪਵਿੱਤਰ ਸਥਾਨ ਤੇ ਦਾਸ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਿਹਾ ਹੈ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਧਮਤਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਯਾਦ ਵਿੱਚ ਸੁਭਾਇਮਾਨ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇਸ ਪਾਵਨ ਪਵਿੱਤਰ ਸਥਾਨ ਤੇ ਤਿੰਨ ਵਾਰੀ ਸਤਿਗੁਰਾਂ ਜੀਆਂ ਨੇ ਆਪਣੇ ਇੱਥੇ ਚਰਨ ਸਪਰਸ਼ ਕੀਤੇ ਹਨ। ਪਹਿਲੀ ਵਾਰੀ ਸਤਿਗੁਰੂ ਜੀ ਇਸ ਪਾਵਨ ਪਵਿੱਤਰ ਸਥਾਨ ਤੇ 1665 ਈਸਵੀ ਵਿੱਚ ਆਪਣੇ ਚਰਨ ਸਪਰਸ਼ ਕਰਦੇ ਹਨ। ਦੁਬਾਰਾ ਫਿਰ 1665 ਈਸਵੀ ਵਿੱਚ ਇਹ ਸਤਿਗੁਰੂ ਜੀ ਇੱਥੇ ਆ ਆਪਣੇ ਚਰਨ ਸਪਰਸ਼ ਕੀਤੇ। ਤੀਸਰੀ ਵਾਰ ਗੁਰੂ ਸਾਹਿਬ ਜੀਆਂ ਨੇ 1675 ਈਸਵੀ ਵਿੱਚ ਜਦੋਂ ਸ਼ਹੀਦੀ ਦੇਣ ਗਏ ਨੇ ਦਿੱਲੀ ਵਿਖੇ, ਚਾਂਦਨੀ ਚੌਕ ਵਿਖੇ, ਸਤਿਗੁਰੂ ਜੀ ਇੱਥੇ ਆਏ। ਸੋ ਗੁਰੂ ਸਾਹਿਬ ਜੀ ਜਦੋਂ ਇੱਥੇ ਪਹੁੰਚਦੇ ਹਨ, ਇੱਕ ਦਗੋ ਨਾਮ ਦਾ ਜਾਟ ਜੋ ਕਿ ਪਿੰਡ ਦਾ ਨੰਬਰਦਾਰ ਸੀ, ਗੁਰੂ ਸਾਹਿਬ ਜੀਆਂ ਨੇ ਉਸ ਦੇ ਘਰ ਉਤਾਰਾ ਕੀਤਾ। ਦਗੋ ਨੇ ਸਤਿਗੁਰਾਂ ਜੀ ਦੀ ਬਹੁਤ ਸੇਵਾ ਕੀਤੀ ਤੇ ਆਪਣੇ ਜੋ ਵੀ ਫਰਜ਼ ਬਣਦਾ ਸੀ ਦਗੋ ਨੇ ਨਿਭਾਏ। ਦਗੋ ਗੁਰੂ ਘਰ ਦਾ ਪ੍ਰੇਮੀ ਰਿਹਾ। ਗੁਰੂ ਸਾਹਿਬ ਜੀ ਇੱਥੇ ਲਗਾਤਾਰ ਤਕਰੀਬਨ 2 ਮਹੀਨੇ ਰਹੇ। ਜਦੋਂ ਸਤਿਗੁਰੂ ਜੀ ਚਾਲੇ ਮਾਰਨ ਲੱਗੇ ਤਾਂ ਬਹੁਤ ਸਾਰੀ ਮਾਇਆ ਪੋਠੋਹਾਰ ਦੀ ਸੰਗਤ ਵੱਲੋਂ ਇੱਥੇ ਭੇਟ ਹੋਈ ਸੀ। ਗੁਰੂ ਸਾਹਿਬ ਜੀਆਂ ਨੇ ਦਗੋਂ ਨੂੰ ਉਹ ਮਾਇਆ ਦੇ ਕੇ ਬਚਨ ਕੀਤਾ ਕਿ ਦਗੋਂ, ਇੱਥੇ ਪਾਣੀ ਦੀ ਘਾਟ ਹੈ, ਖੂਹ ਲਗਵਾ ਦਿਓ ਅਤੇ ਬਾਗ ਲਗਵਾ ਦਿਓ। ਸਤਿਗੁਰੂ ਜੀ ਇੰਨਾ ਕਹਿ ਕੇ ਚਲੇ ਗਏ। ਬਾਅਦ ਵਿੱਚ ਦਗੋਂ ਨੇ ਆਪਣੇ ਹੀ ਖੇਤਾਂ ਵਿੱਚ ਖੂਹ ਲਗਵਾ ਲਿਆ ਤੇ ਆਪਣੇ ਹੀ ਮਕਾਨ ਬਣਾ ਲਏ। ਕੁਦਰਤੀ ਢਾਲ ਭਰਨ ਵਾਸਤੇ ਜਦੋਂ ਦਗੋਂ ਗੁਰੂ ਸਾਹਿਬ ਜੀਆਂ ਨੂੰ ਦਿੱਲੀ ਤੋਂ ਆਉਂਦੇ ਹੋਏ ਮਿਲਿਆ ਤਾਂ ਗੁਰੂ ਸਾਹਿਬ ਜੀਆਂ ਨੇ ਪੁੱਛਿਆ, ਸੇਵਾਵਾਂ ਪੂਰੀਆਂ ਹੋ ਗਈਆਂ ਹਨ? ਤਾਂ ਦਗੋਂ ਨੇ ਕਹਿਣਾ ਕੀਤਾ, ਸੱਚ ਬੋਲਿਆ ਮਹਾਰਾਜ, ਉਸ ਮਾਇਆ ਨਾਲ ਮੈਂ ਆਪਣੇ ਮਕਾਨ ਬਣਾ ਲਏ ਹਨ, ਆਪਣੇ ਖੇਤਾਂ ਵਿੱਚ ਖੂਹ ਲਗਵਾ ਲਿਆ। ਗੁਰੂ ਸਾਹਿਬ ਜੀਆਂ ਨੇ ਕਹਿਣਾ ਕੀਤਾ, ਇਹ ਤੂੰ ਚੰਗਾ ਨਹੀਂ ਕੀਤਾ, ਅੱਗੋਂ ਵਾਸਤੋਂ ਤੂੰ ਆਪਣੇ ਖੇਤਾਂ ਵਿੱਚ ਤੰਬਾਕੂ ਨਾ ਬੀਜੀਂ। ਦਗੋਂ ਨੇ ਇੱਥੇ ਆ ਕੇ ਉਹ ਵੀ ਗਲਤੀ ਕੀਤੀ। ਗੁਰੂ ਸਾਹਿਬ ਜੀ ਦੂਸਰੀ ਵਾਰ ਆਉਂਦੇ ਹਨ ਤੇ ਦਗੋਂ ਨੂੰ ਕਹਿੰਦੇ ਹਨ, ਸਤਿਗੁਰਾਂ ਜੀਆਂ ਨੇ ਪਤਾ ਲੱਗਿਆ ਗੁਰੂ ਸਾਹਿਬ ਜੀ ਨੂੰ ਜਦੋਂ ਕਿ ਦਗੋਂ ਨੇ ਸਾਡੇ ਹੁਕਮ ਦੀ ਅਬੂਲੀ ਕੀਤੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਜਿੱਥੇ ਕੂਆ ਨਾ ਚੱਕ ਉੱਥੇ ਉਗਣਗੇ ਅੱਕ, ਦਗੋਂ ਤੇਰੇ ਘਰ ਲਿਟਣਗੇ ਗਦੋ। ਭਾਵ ਜਿੱਥੇ ਤੇਰੀ ਜਗ੍ਹਾ ਹੈ ਉਹ ਆਬਾਦ ਨਹੀਂ ਹੋਵੇਗੀ, ਉੱਥੇ ਅੱਕ ਉਗਣਗੇ। ਗੁਰੂ ਸਾਹਿਬ ਜੀਆਂ ਦਾ ਕਹਿਆ ਬਚਨ ਸੱਤ ਹੋਇਆ। ਗੁਰੂ ਸਾਹਿਬ ਜੀਆਂ ਦੇ ਨਾਲ ਉਸ ਸਮੇਂ ਭਾਈ ਰਾਮਾ ਜੀ ਸੇਵਾ ਕਰਦੇ ਸਨ, ਜਲ ਢੋਣ ਦੀ ਤੇ ਹੋਰ ਬਹੁਤ ਸਾਰੀਆਂ ਸੇਵਾਵਾਂ ਭਾਈ ਰਾਮਾ ਜੀ ਨਿਭਾਉਂਦੇ ਸਨ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਤੇ ਬੜੇ ਖੁਸ਼ ਸਨ। ਪਾਣੀ ਢੋਈ ਜਾਣਾ ਸਾਰਾ ਦਿਨ ਸਿਰ ਤੇ ਗਾਗਰ ਰੱਖ ਕੇ। ਤੇ ਇੱਕ ਦਿਨ ਭਾਈ ਜੋ ਮੀਹਾਂ ਜੀ ਸਨ, ਉਸ ਤੇ ਗੁਰੂ ਸਾਹਿਬ ਜੀਆਂ ਦੀ ਮਾਤਾ, ਮਾਤਾ ਨਾਨਕੀ ਜੀ ਬੜੇ ਖੁਸ਼ ਹੋਏ ਤੇ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ, ਇਹ ਸਿੱਖ ਬੜੀ ਸੇਵਾ ਕਰਦਾ ਹੈ, ਗੁਰੂ ਸਾਹਿਬ ਜੀਆਂ ਨੇ ਭਾਈ ਰਾਮਾ ਜੀ ਨੂੰ ਕਿਹਾ, ਸਿੱਖਾ ਨਿਹਾਲ, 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 ਅਸੀਂ ਤੇਰੇ ਤੇ ਬੜੇ ਖੁਸ਼ ਹਾਂ, ਤੂੰ ਸਾਡਾ ਮੀਂਹਾਂ ਹੈ। ਸਤਿਗੁਰਾਂ ਜੀਆਂ ਨੇ ਮੀਂਹਾਂ ਦਾ ਵਰਦਾਨ ਦਿੱਤਾ। ਜਿੱਥੇ ਵੀ ਅਸੀਂ ਜਾਂਦੇ ਹਾਂ, ਸਮਝੋ ਤੂੰ ਇਤਨਾ ਪਾਣੀ ਇਕੱਠਾ ਕਰ ਦਿੰਦਾ, ਮੀਂਹ ਹੀ ਵਰਸਾ ਦਿੰਦਾ ਹੈ। ਸਤਿਗੁਰਾਂ ਜੀਆਂ ਨੇ ਪਹਿਲੋਂ ਮਹੰਤ ਇੱਥੋਂ ਦਾ ਭਾਈ ਰਾਮਾ ਜੀ, ਜੋ ਭਾਈ ਮੀਹਾਂ ਜੀ ਦਾ ਵਰਦਾਨ ਲੈ ਚੁੱਕੇ ਸਨ, ਉਹਨਾਂ ਨੂੰ ਸਥਾਪਿਤ ਕੀਤਾ। ਇੱਕ ਦੱਖਣੀ ਵੈਲ, ਇੱਕ ਨਗਾਰਾ, ਇੱਕ ਝੰਡਾ, ਆਪਣੀਆਂ ਚਰਨ ਪਾਦੁਕਾਂ ਖੜਾਵਾਂ ਸਤਿਗੁਰਾਂ ਜੀਆਂ ਨੇ ਭਾਈ ਮੀਹਾਂ ਜੀਆਂ ਨੂੰ ਬਖਸ਼ਿਸ਼ ਕੀਤੀਆਂ। ਭਾਈ ਮੀਹਾਂ ਜੀਆਂ ਨੇ ਦੂਰ ਦੂਰ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਭਾਈ ਮੀਹਾਂ ਜੀ ਝੰਡਾ ਗੱਡ ਲੈਂਦੇ ਸਨ, ਨਗਾਰਾ ਵਜਾਉਂਦੇ ਸਨ ਤੇ ਸੰਗਤ ਇਕੱਠੀ ਹੋ ਜਾਂਦੀ ਸੀ। ਸਤਿਗੁਰਾਂ ਜੀਆਂ ਦਾ ਇਤਿਹਾਸ ਸੰਗਤਾਂ ਨੂੰ ਸੁਣਾਉਂਦੇ। ਬਾਅਦ ਵਿੱਚ ਭਾਈ ਮੀਹਾਂ ਜੀਆਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੀਹਾਂ ਸਾਹਿਬ ਦੇ ਜੋ ਦਰਜੇ ਸਨ, ਉਹਨਾਂ ਨਾਲ ਨਿਵਾਜਣਾ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬੇੜ ਤੇ ਆਪਣਾ ਅੱਧਾ ਦਸਤਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਾਈ ਮੀਹਾਂ ਜੀਆਂ ਨੂੰ ਬਖਸ਼ਿਸ਼ ਕੀਤਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਇੱਥੇ ਬਹੁਤ ਕਿਰਪਾ ਹੈ। ਗੁਰੂ ਸਾਹਿਬ ਜੀਆਂ ਦੀ ਆਪਣੀ ਸ੍ਰੀ ਸਾਹਿਬ ਇੱਥੇ ਸੁਭਾਏਮਾਨ ਹੈ, ਜੋ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੇ ਦਿੱਤੀ ਸੀ, ਜਦੋਂ ਹਜ਼ੂਰ ਸਾਹਿਬ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਸਨ। ਸੋ ਸਿੱਖਾਂ ਨੇ ਬਾਅਦ ਵਿੱਚ ਲੈ ਕੇ ਇੱਥੇ ਸੁਭਾਏਮਾਨ ਕਰ ਲਈ। ਇੱਥੇ ਗੁਰੂ ਸਾਹਿਬ ਜੀਆਂ ਦੇ ਸ਼ਸਤਰ ਜੋ ਸੰਗਤਾਂ ਦਰਸ਼ਨ ਕਰਦੀਆਂ ਹਨ, ਪੁਰਾਤਨ ਸਿੰਘਾਂ ਦੇ, ਉਹ ਵੀ ਸੁਭਾਏਮਾਨ ਹਨ। ਪੁਰਾਤਨ ਗ੍ਰੰਥ ਵੀ ਸੁਭਾਏਮਾਨ ਹਨ, ਜਿਹੜੇ ਪੁਰਾਣੇ ਇੱਥੇ ਵਿਦਵਾਨ ਲਿਖਾਰੀ ਉਹ ਵੀ ਇੱਥੇ ਰਹੇ ਨੇ, ਪੁਰਾਤਨ ਗ੍ਰੰਥ ਲਿਖਦੇ ਰਹੇ ਨੇ। ਸੋ ਗੁਰੂ ਸਾਹਿਬ ਜੀਆਂ ਦੀਆਂ ਇਹ ਪਾਵਨ ਨਿਸ਼ਾਨੀਆਂ ਇੱਥੇ ਸੁਭਾਏਮਾਨ ਹਨ, ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਹਨ। ਇਸ ਪਾਵਨ ਪਵਿੱਤਰ ਸਥਾਨ ਦਾ ਜੋ ਪ੍ਰਬੰਧ ਹੈ, ਪਹਿਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ ਸੀ। 2023 ਤੋਂ ਲੈ ਕੇ ਫਰਵਰੀ ਤੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜੋ ਸਥਾਪਿਤ ਹੋਈ, ਹੁਣ ਬਹੁਤ ਵਧੀਆ ਸੁਚੱਜਾ ਪ੍ਰਬੰਧ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇੱਥੋਂ ਦਾ ਦੇਖ ਰਹੀ ਹੈ। ਇੱਥੋਂ ਦੇ ਮੈਨੇਜਰ ਸਾਹਿਬ ਸਰਦਾਰ ਹਰਵਿੰਦਰ ਸਿੰਘ ਧਨੌਲੀ ਬਹੁਤ ਵਧੀਆ ਪ੍ਰਬੰਧ ਚਲਾ ਰਹੇ ਹਨ। ਗੁਰੂ ਸਾਹਿਬ ਜੀਆਂ ਦੀ ਬਹੁਤ ਕਿਰਪਾ ਹੈ। ਇੱਥੇ ਸੰਗਤ ਆਏ ਐਤਵਾਰ ਮੱਸਿਆ ਦੇ ਦਿਹਾੜੇ ਤੇ, ਤੇ ਦਸਵੀਂ ਦੇ ਦਿਹਾੜੇ ਤੇ, ਦੁਸਹਿਰਾ ਤੇ ਹੋਲਾ ਮਹੱਲਾ, ਵਿਸ਼ੇਸ਼ ਕਰਕੇ ਜਿਹੜੇ ਇਹ ਦਿਹਾੜੇ ਹਨ ਮਨਾਉਂਦੀਆਂ ਹਨ, ਇੱਥੇ ਸੰਗਤਾਂ ਪਹੁੰਚਦੀਆਂ ਹਨ। ਗੁਰੂ ਸਾਹਿਬ ਜੀਆਂ ਦੇ ਅਵਤਾਰ ਪੁਰਬ, ਇਤਿਹਾਸਕ ਦਿਹਾੜੇ ਇਸ ਪਾਵਨ ਪਵਿੱਤਰ ਸਥਾਨ ਤੇ ਸਾਰੇ ਮਨਾਏ ਜਾਂਦੇ ਹਨ। ਸੋ ਇਹ ਇੱਥੋਂ ਦਾ ਜਿਹੜਾ ਸਤਿਗੁਰਾਂ ਜੀਆਂ ਦਾ ਇਤਿਹਾਸ ਹੈ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਜੋਗਿੰਦਰ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਹਰਿਆਣਾ ਤੋਂ। ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸਿੰਘ ਸਾਹਿਬ ਨੇ ਆਪਣੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਆ। ਗਿਆਨੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੁਸੀਂ ਸਮਾਂ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇਖ ਰਹੇ ਸੀ ਤਾਂ ਜੋੜਾ ਘਰ ਦੇ ਨਾ ਬਿਲਕੁਲ ਹੀ ਨਾਲ ਦੀਵਾਰ ਦੇ ਉੱਤੇ ਜਿਹੜੀਆਂ ਇੱਥੇ ਤੱਕ ਪਹੁੰਚਣ ਲਈ ਰੇਲਾਂ ਨੇ, ਉਹਨਾਂ ਦਾ ਸਮਾਂ, ਸਮਾਂ ਸਾਰਣੀ, ਰੇਲਾਂ ਦੇ ਨੰਬਰ, ਨਾਮ, ਕਿੱਥੋਂ ਚੱਲਦੀ ਆ, ਕਦੋਂ ਆ ਕੇ ਕਿੱਥੇ ਰੁਕਦੀ ਆ, ਬਹੁਤ ਵਧੀਆ ਲਿਖੇ ਹੋਏ ਨੇ। ਬਿਲਕੁਲ ਹੀ ਉਸ ਦੇ ਨਾਲ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਜੀ ਤੋਂ ਗੁਰਦੁਆਰਾ ਸ਼੍ਰੀ ਤਖਤ ਸ਼੍ਰੀ ਹਜੂਰ ਸਾਹਿਬ ਤੱਕ ਜਾਣ ਲਈ ਜਿਹੜਾ ਰਸਤਾ ਹੈ ਬਾਏ ਰੋਡ, ਉਹ ਕਿਲੋਮੀਟਰਾਂ ਦੇ ਵਿੱਚ ਲਿਖਿਆ ਹੋਇਆ ਤੁਹਾਡੀ ਵੀਡੀਓ ਸਕਰੀਨ ਤੇ। ਵਾਹਿਗੁਰੂ ਜੀ ਅੱਗੇ ਆਪਣੀ ਵੀ ਇਹ ਅਰਦਾਸ ਆ ਵੀ ਜਲਦੀ ਤੋਂ ਜਲਦੀ ਆਪਾਂ ਨੂੰ ਵੀ ਤਖਤ ਸ੍ਰੀ ਹਜੂਰ ਸਾਹਿਬ ਤੇ ਬਾਕੀ ਤਖਤ ਸਾਹਿਬਾਨਾਂ ਦੇ ਜੋ ਦਰਸ਼ਨ ਨੇ, ਉਹ ਕਰਨ ਦਾ ਬਲ ਬਖਸ਼ਣ, ਉਹ ਕਰਵਾਉਣ। ਤੇ ਆਓ ਅੱਗੇ ਹੁਣ ਆਪਾਂ ਉਸ ਪਵਿੱਤਰ ਖੂਹ ਵੱਲ ਚੱਲਦੇ ਹਾਂ, ਜਿਸ ਖੂਹ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਗੋਂ ਤੋਂ ਇਸ ਜਗ੍ਹਾ ਤੇ ਬਣਵਾਉਣ ਲਈ ਕਿਹਾ ਸੀ। ਇਹ ਉਹੀ ਪਵਿੱਤਰ ਤੇ ਪੁਰਾਤਨ ਖੂਹ ਆ। ਖੂਹ ਦੀ ਦਿੱਖ ਨੂੰ ਬਿਲਕੁਲ ਨਿਵੇਕਲਾ ਬਣਾ ਦਿੱਤਾ ਗਿਆ। ਵਧੀਆ ਢੰਗ ਨਾਲ ਖੂਹ ਨੂੰ ਆਲੇ ਦੁਆਲਿਓਂ ਬਰਾਂਡਾ ਬਣਾਇਆ ਗਿਆ, ਕਿਲ੍ਹਾ ਰੂਪੀ ਇਸ ਨੂੰ ਦਿੱਖ ਦਿੱਤੀ ਗਈ ਆ। ਬਹੁਤ ਸੋਹਣਾ ਕੰਮ ਕਰਿਆ ਹੋਇਆ। ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਨਾ, ਜਦੋਂ ਆਪਾਂ ਦਰਬਾਰ ਸਾਹਿਬ ਵੱਲ ਨੂੰ ਵੱਧਦੇ ਹਾਂ, ਉਸ ਪਾਸੇ ਬਣਿਆ ਹੋਇਆ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ, ਜਿਹੜਾ ਹਰਿਆਣਾ ਦੇ ਵਿੱਚ ਸਥਿਤ ਆ। ਬਹੁਤ ਸੋਹਣਾ ਕੰਮ ਆ ਜਿਹੜਾ ਇੱਥੇ ਕਰਿਆ ਹੋਇਆ ਇਮਾਰਤ ਕਲਾ ਦਾ, ਇਸ ਖੂਹ ਨੂੰ ਚੰਗੇ ਢੰਗ ਨਾਲ ਇੱਥੇ ਪੇਸ਼ ਕਰਨ ਲਈ। ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ 'ਚ ਦੇਸ਼ ਤੋਂ ਹੀ ਨਹੀਂ, ਵਿਦੇਸ਼ਾਂ ਤੋਂ ਵੀ, ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ, ਪੰਜਾਬ ਤੋਂ, ਹੋਰ ਬਾਕੀ ਸਾਰੇ ਸੂਬਿਆਂ ਤੋਂ ਸੰਗਤਾਂ ਆਉਂਦੀਆਂ ਨੇ। ਆਉਂਦੀਆਂ ਜਾਂਦੀਆਂ ਸੰਗਤਾਂ ਲਈ ਗੁਰੂ ਕੇ ਲੰਗਰ ਦਾ ਇੱਥੇ ਬਹੁਤ ਹੀ ਵਧੀਆ ਪ੍ਰਬੰਧ ਆ ਜਿਹੜਾ ਉਹ ਕਰਿਆ ਹੋਇਆ। ਬਹੁਤ ਵੱਡਾ ਲੰਗਰ ਹਾਲ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ। ਤੁਹਾਡੀ ਵੀਡੀਓ ਸਕਰੀਨ ਦੇ ਬਿਲਕੁਲ ਹੀ ਵਿਚਕਾਰ ਆ। ਵੀਡੀਓ ਸਕਰੀਨ ਦੇ ਉੱਤੇ ਤੁਸੀਂ ਇਸ ਸਮੇਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਬਹੁਤ ਹੀ ਵਧੀਆ ਸਾਫ਼ ਸੁਥਰਾ ਲੰਗਰ ਪ੍ਰਸ਼ਾਦਾ ਇੱਥੇ ਤਿਆਰ ਹੁੰਦਾ। ਆਉਂਦੀ ਜਾਂਦੀ ਸੰਗਤ ਲਈ ਲੰਗਰ ਦਾ, ਚਾਹ ਦਾ, ਰਿਹਾਇਸ਼ ਦਾ, ਹਰ ਤਰ੍ਹਾਂ ਦੀ ਸਹੂਲਤ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਸੇਵਾਦਾਰਾਂ ਵੱਲੋਂ ਜਿਹੜਾ ਪ੍ਰਬੰਧ ਆ, ਉਹ ਕੀਤਾ ਗਿਆ। ਬਾਕੀ ਗੁਰਦੁਆਰਾ ਸਾਹਿਬ ਦੀ ਸਾਰੀ ਵਿਸ਼ਾਲ ਪਾਰਕਿੰਗ ਆ। ਇਸ ਪਾਸੇ ਤੋਂ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਆਉਣ ਲਈ ਰਸਤਾ ਬਣਿਆ ਹੋਇਆ ਤੇ ਇੱਧਰ ਇੱਕ ਸੋਹਣਾ ਪਾਰਕ ਤੇ ਇੱਧਰਲੇ ਪਾਸੇ ਹੀ ਗੁਰਦੁਆਰਾ ਸਾਹਿਬ ਤੇ ਆ ਬਾਕੀ ਕੁਝ ਨਵੀਆਂ ਬਿਲਡਿੰਗਸ ਨੇ ਜਿਹੜੀਆਂ ਉਸਾਰੀ ਅਧੀਨ ਨੇ, ਜਿਹਦੇ ਵਿੱਚ ਦੀਵਾਨ ਹਾਲ, ਲੰਗਰ ਹਾਲ ਨਵੇਂ ਤੇ ਨਵੀਆਂ ਸਰਾਵਾਂ ਨੇ ਜਿਹੜੀਆਂ ਵਿਸ਼ੇਸ਼ ਤੌਰ ਤੇ ਰਹਿਣ ਲਈ, ਉਹ ਵੀ ਇੱਥੇ ਬਣ ਰਹੀਆਂ ਨੇ। ਸਾਹਮਣੇ ਤੁਹਾਡੀ ਵੀਡੀਓ ਸਕਰੀਨ ਤੇ ਆ, ਕਿਉਂਕਿ ਸੰਗਤਾਂ ਦੂਰੋਂ ਨੇੜਿਓਂ ਇੱਥੇ ਨਮਸਕਾਰ ਕਰਨ ਲਈ ਆਉਂਦੀਆਂ ਨੇ। ਜਿਵੇਂ ਹਜੂਰ ਸਾਹਿਬ ਯਾਤਰਾ ਦੀ ਇੱਥੋਂ ਸ਼ੁਰੂਆਤ ਹੁੰਦੀ ਆ, ਤਾਂ ਸੰਗਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਆ ਕੇ ਰਹਿੰਦੀਆਂ ਵੀ ਨੇ। ਇਹ ਸਾਹਮਣੇ ਵਾਲੇ ਪਾਸੇ ਹੀ ਜਿਹੜੀਆਂ ਸੁੰਦਰ ਸਰਾਵਾਂ ਨੇ ਉਹ ਬਣੀਆਂ ਹੋਈਆਂ ਨੇ, ਜਿੱਥੇ ਰਹਿਣ ਦਾ ਕਾਫੀ ਚੰਗਾ ਪ੍ਰਬੰਧ ਆ। ਤੁਸੀਂ ਵੀ ਜੇ ਕਿਤੋਂ ਦੂਰ ਨੇੜੇ ਤੋਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਰਹੇ ਹੋ, ਤਾਂ ਰਹਿਣ ਲਈ ਇੱਥੇ ਹਰ ਵਧੀਆ ਤੇ ਪੁਖਤਾ ਪ੍ਰਬੰਧ ਆ ਜਿਹੜਾ ਉਹ ਕਰਿਆ ਹੋਇਆ। ਇਹ ਸੀ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ, ਪਿੰਡ ਧਮਤਾਨ ਸਾਹਿਬ, ਤਹਿਸੀਲ ਨਰਵਾਣਾ, ਜ਼ਿਲ੍ਹਾ ਜੀਂਦ, ਹਰਿਆਣਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਬਾਕੀ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਖਿਮਾ ਦੇ ਜਾਚਕ ਹਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਇੱਕ ਸੁੰਦਰ ਤੇ ਰਮਣੀਕ ਸਥਾਨ ਆ ਜਿਹੜਾ ਜੀਂਦ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਵਿਸ਼ੇ ਨਾਲ। ਧੰਨਵਾਦ।